ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਪਿਛਲੇ ਦਿਨਾਂ ਚੋਂ ਪੰਜਾਬ ਸਰਕਾਰ ਨੇ ਜਿਹੜਾ ਪੰਜਾਬ ਤੇ ਪਿਛਲੇ 2 ਦਹਾਕਿਆਂ ਤੋਂ ਇੱਕ ਕਲੰਕ ਲਾਇਆ ਗਿਆ ਨਸ਼ਿਆਂ ਦੇ ਤੌਰ ਤੇ, ਉਹਨੂੰ ਖਤਮ ਕਰਨ ਲਈ ਇੱਕ ਮੁਹਿੰਮ ਵਿੱਢੀ ਹੈ ਔਰ ਲਗਾਤਾਰ ਨਸ਼ੇ ਤਸਕਰਾਂ ਦੇ ਖਿਲਾਫ ਐਕਸ਼ਨ ਹੀ ਨਹੀਂ ਹੋ ਰਹੇ, ਬਲਕਿ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ, ਤਮਾਮ ਜਾਇਦਾਦਾਂ ਜਿਹੜੀਆਂ ਉਹਨਾਂ ਨੇ ਇਸ ਕਾਲੀ ਕਮਾਈ ਤੋਂ ਬਣਾਈਆਂ ਸੀ, ਉਹਨਾਂ ਨੂੰ ਜ਼ਬਤ ਵੀ ਕੀਤਾ ਜਾ ਰਿਹਾ ਔਰ ਖਤਮ ਵੀ ਕੀਤਾ ਜਾ ਰਿਹਾ। ਲੇਕਿਨ ਅੱਜ ਜਿਹੜਾ ਤੁਹਾਡੇ ਰਾਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਜੋ ਇੱਕ ਦੱਸਣਾ ਚਾਹੁੰਦਾ ਹਾਂ ਕਿ ਬੁਨਿਆਦੀ ਫਰਕ ਕੀ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਦੀ ਸਰਕਾਰ ਦਾ ਤੇ ਪਿਛਲੀਆਂ ਸਰਕਾਰਾਂ ਦਾ। ਇੱਕ ਜ਼ਮਾਨਾ ਉਹ ਸੀ ਜਦੋਂ 2007 ਚ ਅਕਾਲੀ ਭਾਜਪਾ ਦੀ ਸਰਕਾਰ ਆਈ ਹੈ ਤੇ ਇਹਨਾਂ ਲੋਕਾਂ ਨੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਬਜਾਏ ਬੜੇ ਹੀ ਵੈਲ ਆਰਗੇਨਾਈਜ਼ਡ ਤਰੀਕੇ ਨਾਲ ਨਸ਼ਿਆਂ ਦਾ ਵਪਾਰ ਖੜਾ ਕੀਤਾ, ਵਪਾਰ, ਔਰ ਉਸ ਵਪਾਰ ਨੂੰ ਇਸ ਹੱਦ ਤੱਕ ਆਰਗੇਨਾਈਜ਼ ਕੀਤਾ ਕਿ ਉਹਨੂੰ ਪੈਟਰੋਨੇਜ ਕਰਨਾ, ਉਹਨੂੰ ਵਧਾਉਣਾ, ਉਹਨੂੰ ਸ਼ੈਲਟਰ ਕਰਨਾ, ਉਹਨੂੰ ਤਮਾਮ ਸੁਵਿਧਾਵਾਂ ਦੇਣੀਆਂ, ਚਾਹੇ ਨਸ਼ਾ ਇੱਕ ਥਾਂ ਤੋਂ ਦੂਜੇ ਥਾਂ ਤੇ ਪਹੁੰਚਾਉਣਾ ਹੋਵੇ, ਚਾਹੇ ਡਿਲੀਵਰੀ ਕਿਤੇ ਕਰਨੀ ਹੋਵੇ, ਚਾਹੇ ਪੜ੍ਹਨ ਲਿਖਣ ਵਾਲੇ ਆਮ ਚੰਗੇ ਨੌਜਵਾਨਾਂ ਨੂੰ ਫੜ ਫੜ ਕੇ ਲਿਆ ਕੇ ਇਸ ਨਸ਼ੇ ਦੇ ਦਲਦਲ 'ਚ ਧੱਕਿਆ। ਕਈ ਐਗਜ਼ਾਮਪਲ ਹੈ, ਇੱਕ ਐਗਜ਼ਾਮਪਲ ਨਹੀਂ ਹੈ। ਚਾਹੇ ਉਹ ਤੁਸੀਂ ਭੋਲੇ ਦਾ ਕੇਸ ਚੱਕ ਲਓ, ਜਿਹੜਾ ਖਿਡਾਰੀ ਸੀ, ਜਿਹਨੇ ਦੇਸ਼ ਦਾ, ਪੰਜਾਬ ਦਾ ਨਾਮ ਹੀ ਰੌਸ਼ਨ ਕੀਤਾ, ਚਾਹੇ ਉਸ ਅਕਾਲੀ ਲੀਡਰ ਦਾ ਨਾਂ ਚੱਕ ਲਓ ਜਿਹਦੇ ਤੇ ਅੱਜ ਤੱਕ ਸਾਰੀ ਦੁਨੀਆ 'ਚ ਬੈਠੇ ਲੋਕ ਜਾਣਦੇ ਆ ਕਿ ਨਸ਼ਿਆਂ ਦੀ ਕਾਲੀ ਕਮਾਈ ਨਾਲ ਆਪਣੇ ਇੰਪਾਇਰ ਖੜੇ ਕੀਤੇ, ਇੰਪਾਇਰ। ਕਿਉਂਕਿ ਇਹਨਾਂ ਦਾ ਮਕਸਦ ਕੀ ਸੀ? ਅਕਾਲੀ ਭਾਜਪਾ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਮਕਸਦ ਇੱਕੋ ਹੀ ਸੀ ਕਿ ਜਿਹੜਾ ਨਸ਼ਿਆਂ ਦੇ ਕਾਰੋਬਾਰ ਦੇ ਰਾਹੀਂ ਕਾਲੀ ਕਮਾਈ ਹੋਣੀ, ਉਹਨਾਂ ਨਾਲ ਆਪਣੇ ਇੰਪਾਇਰ ਖੜਾ ਕਰਨਗੇ। ਇਕਨੋਮਿਕ ਇੰਟਰਸਟ, ਆਰਥਿਕ ਹਿੱਤ। ਉਹਦੇ ਚ ਇਹਨਾਂ ਨੇ ਇਹ ਨਹੀਂ ਵੇਖਿਆ, ਇੰਨੀ ਹਨੇਰੀ ਵਗਾਈ ਕਿ ਜਿਹੜੇ ਬੱਚਿਆਂ ਨੂੰ ਪੜ੍ਹਾਈ ਕਰਾ ਕੇ ਕੋਈ ਨੌਕਰੀਆਂ ਦੇਣੀਆਂ ਸੀ, ਚੰਗੇ ਰਾਹ ਪਾਉਣਾ ਸੀ, ਉਹਨਾਂ ਨੂੰ ਛੋਟੇ-ਛੋਟੇ ਲਾਲਚ ਦੇ ਕੇ ਨਸ਼ਿਆਂ ਦੀ ਡਿਲੀਵਰੀ ਦਾ ਕੰਮ ਜਿਹੜਾ ਇਹਨਾਂ ਨੇ ਦਿੱਤਾ। ਹਾਲਾਤ ਇਹ ਰਹੇ, ਹਾਲਾਤ ਇਹ ਹੋ ਗਏ ਕਿ ਜਿਹੜੇ ਮਾਂ-ਪਿਓ ਅਫੋਰਡ ਕਰ ਸਕਦੇ ਸੀ, ਉਹਨਾਂ ਨੇ ਆਪਣੇ ਬੱਚਿਆਂ ਨੂੰ ਪੰਜਾਬ ਚੋਂ ਬਾਹਰ ਧੱਕਣਾ ਸ਼ੁਰੂ ਕਰਤਾ, ਭੇਜਣਾ ਸ਼ੁਰੂ ਕਰਤਾ। ਜਿਹੜੇ ਕਿਸੇ ਤਰੀਕੇ ਨਾਲ ਥੋੜਾ ਬਹੁਤ ਪੈਸਾ ਲਾ ਕੇ ਕੋਈ ਚੰਗੇ ਮੁਲਕ 'ਚ, ਚਾਹੇ ਉਹ ਸੈਂਟਰਲ ਏਸ਼ੀਆ ਦੇ ਮੁਲਕ ਹੋਣ, ਅਮਰੀਕਾ, ਯੂਰਪ ਦੇ ਹੋਣ, ਉੱਥੇ ਭੇਜਣਾ ਸ਼ੁਰੂ ਕੀਤਾ, ਲੀਗਲ ਇਲੀਗਲ।
ਬ੍ਰੇਨ ਡਰੇਨ ਹੀ ਪੰਜਾਬ ਦਾ ਨਹੀਂ ਹੋਇਆ, ਪੰਜਾਬ ਦੇ ਜਿਹੜੇ ਸ਼ਾਰਪ ਮਾਈਂਡਡ ਸੀ, ਜਿਨ੍ਹਾਂ ਨੇ ਪੰਜਾਬ ਦੀ ਬਾਗਡੋਰ ਭਵਿੱਖ ਸੰਭਾਲਣੀ ਸੀ, ਜਿਨ੍ਹਾਂ ਨੇ ਗਰਾਊਂਡਾਂ ਤੋਂ ਲੈ ਕੇ ਓਲੰਪਿਕ ਦੇ ਸਟੇਡੀਅਮ ਤੱਕ ਪੰਜਾਬ ਦਾ ਨਾਂ ਰੌਸ਼ਨ ਕਰਨਾ ਸੀ ਦੇਸ਼ ਦਾ, ਉਹਨਾਂ ਨੌਜਵਾਨਾਂ ਨੂੰ ਅਕਾਲੀ ਭਾਜਪਾ ਔਰ ਕਾਂਗਰਸ ਦੀਆਂ ਸਰਕਾਰਾਂ ਨੇ ਨਸ਼ੇ ਦੇ ਤਸਕਰ ਬਣਾਤਾ। ਅਸੀਂ ਉਹਨਾਂ ਦੀ ਗਲਤੀ ਨਹੀਂ ਮੰਨਦੇ। ਅਸੀਂ ਅੱਜ ਤੁਹਾਡੇ ਸਾਹਮਣੇ ਬੜਾ ਸਪਸ਼ਟ ਕਹਿਣਾ ਚਾਹੁੰਦੇ ਆ, ਸਰਕਾਰਾਂ ਦਾ ਕੰਮ ਹੈ, ਸਰਕਾਰਾਂ ਦਾ ਕੰਮ ਹੈ ਕਿ ਚੰਗੀ ਸੇਧ ਦੇਣੀ, ਚੰਗਾ ਰਸਤਾ ਦਿਖਾਉਣਾ। ਔਰ ਅੱਜ ਵੇਖੋ ਭਗਵੰਤ ਮਾਨ ਦੀ ਸਰਕਾਰ, ਇਹਨੂੰ ਕੰਪੇਅਰ ਕਰ ਲਓ, ਤੇ ਚਾਹੇ ਉਹ ਬਾਦਲ ਸਾਹਿਬ ਦੇ ਟਾਈਮ ਅਕਾਲੀ ਭਾਜਪਾ ਦੀ ਸਰਕਾਰ ਸੀ, ਚਾਹੇ ਕੈਪਟਨ ਅਮਰਿੰਦਰ ਤੋਂ ਲੈ ਕੇ ਤਮਾਮ ਚਰਨਜੀਤ ਚੰਨੀ ਤੱਕ ਕਾਂਗਰਸੀਆਂ ਦੀ ਸਰਕਾਰ ਸੀ, ਉਹਨਾਂ ਦੋਨਾਂ ਤਕਰੀਬਨ 15 ਸਾਲ ਨੌਜਵਾਨਾਂ ਨੂੰ ਨਸ਼ੇ ਵੇਚਣ, ਨਸ਼ੇ ਕਰਨ 'ਚ ਮਜਬੂਰ ਕੀਤਾ ਤੇ ਭਗਵੰਤ ਮਾਨ ਦੀ ਸਰਕਾਰ ਨੇ ਰੋਜ਼ਗਾਰ ਦੇ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂਆਤ ਕਰਨ 'ਚ ਇੱਕ ਅਹਿਮ ਰੋਲ ਜਿਹੜਾ ਸਰਕਾਰ ਦਾ ਕੰਮ ਹੈ, ਉਹ ਸ਼ੁਰੂਆਤ ਕੀਤੀ। ਔਰ ਹੁਣ ਜਿਸ ਤਰੀਕੇ ਨਾਲ ਅਸੀਂ ਬੜਾ ਸਪਸ਼ਟ ਕਿਹਾ ਹੈ, ਬੜਾ ਸਪਸ਼ਟ ਕਿਹਾ ਹੈ ਕਿ ਜਿੰਨੇ ਵੀ ਨਸ਼ੇ ਨਾਲ ਇੰਪਾਇਰ ਖੜੇ ਹੋਏ ਆ, ਉਹ ਇੰਪਾਇਰ ਵੀ ਚਾਹੇ ਢੋਣੇ ਪੈਣ, ਚਾਹੇ ਘਰ ਤੋੜਨੇ ਪੈਣ, ਚਾਹੇ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਨੀਆਂ ਪੈਣ, ਭਗਵੰਤ ਮਾਨ ਦੀ ਸਰਕਾਰ ਇਸ ਮੁਹਿੰਮ ਨੂੰ ਉਦੋਂ ਤੱਕ ਅੱਗੇ ਵਧਾਉਂਦੀ ਰਹੂਗੀ ਜਿੰਨਾ ਚਿਰ ਪੰਜਾਬ 'ਚੋਂ ਨਸ਼ਾ ਤਸਕਰਾਂ ਦਾ ਸਫਾਇਆ ਨਹੀਂ ਹੋ ਜਾਂਦਾ। ਨਸ਼ਾ ਕਰਨ ਵਾਲੇ ਜਿਹੜੇ ਲੋਕ ਮੇਨ ਸਟ੍ਰੀਮ ਚੰਗੀ ਜ਼ਿੰਦਗੀ ਜੀਣਾ ਚਾਹੁੰਦੇ, ਉਹਨਾਂ ਨੂੰ ਚੰਗੇ ਅਵਸਰ ਮੁਹੱਈਆ ਕਰਾਉਣਾ ਇਹ ਭਗਵੰਤ ਮਾਨ ਦੀ ਸਰਕਾਰ ਦੀ ਜ਼ਿੰਮੇਵਾਰੀ, ਉਹਦੇ ਵਾਲੇ ਪਾਸੇ ਅਸੀਂ ਲੱਗੇ ਹੋਏ ਹਾਂ। ਇਹਦੇ ਤੇ ਹੋਰ ਬਹੁਤ ਸਾਰੀ ਜਾਣਕਾਰੀ ਮੈਂ ਸ਼ੈਰੀ ਕਲਸੀ ਜੀ ਨੂੰ ਕਹੂੰਗਾ ਤੁਹਾਡੇ ਸਾਹਮਣੇ ਰੱਖਣਗੇ, ਕਿਉਂਕਿ ਬਤੌਰ ਐਮਐਲਏ ਪੰਜਾਬ ਦੀ ਵਿਧਾਨ ਸਭਾ 'ਚ, ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਹਮੇਸ਼ਾ ਜ਼ੋਰਦਾਰ ਤਰੀਕੇ ਨਾਲ ਇਹ ਗੱਲ ਕਰਦੇ ਵੀ ਰਹੇ ਆ ਔਰ ਇਸ ਦੇ ਖਿਲਾਫ ਮੁਹਿੰਮ ਵੀ ਚਲਾਉਂਦੇ ਰਹੇ ਆ। ਮੈਂ ਕਲਸੀ ਜੀ ਨੂੰ ਕਹੂੰਗਾ ਇਸ ਗੱਲ ਨੂੰ, ਇਸ ਵਿਸ਼ੇ ਨੂੰ ਅੱਗੇ ਵਧਾਉਣ।
ਪਹਿਲਾਂ ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਅੱਜ ਮੇਨ ਜਿਹੜਾ ਮੁੱਦਾ, ਮੇਨ ਜਿਹੜੀ ਗੱਲ ਹੈ, ਜਿਹੜਾ 20 ਸਾਲਾਂ ਦੇ ਵਿੱਚੋਂ ਜਿਹੜਾ ਪੰਜਾਬ ਨੂੰ ਇੱਕ ਕੋਹੜ ਦੇ ਵਾਂਗੂ ਜਿਹੜਾ ਰੰਗਲਾ ਪੰਜਾਬ ਕਿਹਾ ਜਾਂਦਾ ਸੀ, ਉਹਨੂੰ ਘੁਣ ਬਣ ਕੇ ਜਿਹੜਾ ਇਹ ਨਸ਼ਾ ਜਿਹੜਾ ਇਹ ਖਾ ਗਿਆ, ਇਹਦਾ ਮੈਂ ਖੁਲਾਸਾ ਕਰਨਾ ਚਾਹੁੰਦਾ, ਇਹਦਾ ਮੈਂ ਦੱਸਣਾ ਚਾਹੁੰਦਾ ਵਾਂ ਵੀ ਅੱਜ ਜੇ 20 ਸਾਲ ਹੋ ਗਏ, ਇਹ ਪੰਜਾਬ ਦੇ ਵਿੱਚ ਇਹ ਨਸ਼ਾ ਆਇਆ ਕਿੱਥੋਂ? 2007 ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ। ਉਸ ਸਰਕਾਰ ਤੋਂ ਆਉਣ ਤੋਂ ਬਾਅਦ ਇਹ ਥੋੜਾ ਥੋੜਾ ਨਸ਼ੇ ਦਾ ਜਿਹੜਾ ਪ੍ਰਕੋਪ ਹੈ ਜਿਹੜਾ ਉਹ ਸ਼ੁਰੂ ਹੋਇਆ। ਉਸ ਤੋਂ ਬਾਅਦ ਮਾਝੇ ਮਾਲਵੇ ਦੇ ਵਿੱਚ ਜਿਹੜੀਆਂ ਨਸ਼ੇ ਦੀਆਂ ਖਬਰਾਂ ਜਿਹੜੀਆਂ ਉਹ ਅਕਸਰ ਸੁਣਨ ਨੂੰ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ। 2009 ਦੇ ਵਿੱਚ ਅਟਾਰੀ ਬਾਰਡਰ ਦੇ ਲਾਗੋਂ ਉੱਥੋਂ ਕਾਫੀ ਨਸ਼ੇ ਦੀ ਜਿਹੜੀ ਖੇਪ ਸੀ ਉਹ ਬਰਾਮਦ ਹੋ ਗਈ। ਸਰਕਾਰ ਕਿਹਦੀ ਸੀ? ਅਕਾਲੀ ਦਲ ਤੇ ਬੀਜੇਪੀ ਦੀ। ਉਸ ਤੋਂ ਬਾਅਦ 2011 ਦੇ ਵਿੱਚ ਕਰੀਬ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਆਲ ਓਵਰ ਜਿਹੜਾ ਘੁੰਮਣਾ ਸ਼ੁਰੂ ਹੋ ਗਿਆ, ਜਿਹੜਾ ਕਿ ਨੌਜਵਾਨਾਂ ਤੱਕ ਜਿਹੜਾ ਕਾਫੀ ਵੱਡੀ ਮਾਤਰਾ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਗਿਆ। ਸੋ ਕਹਿਣ ਦਾ ਭਾਵ ਇਹ ਸ਼ੁਰੂਆਤ ਅਕਾਲੀ ਦਲ ਤੋਂ ਸ਼ੁਰੂ ਹੋਈ, ਫਿਰ ਉਸ ਤੋਂ ਬਾਅਦ ਇਹਨਾਂ ਦੀ ਦੁਬਾਰਾ ਸਰਕਾਰ ਰਿਪੀਟ ਹੁੰਦੀ ਹੈ ਅਕਾਲੀ ਦਲ ਬੀਜੇਪੀ ਦੀ। ਉਸ ਤੋਂ ਬਾਅਦ ਤੁਸੀਂ ਵੇਖਿਆ ਹੋਊਗਾ ਵੀ 2013 ਦੇ ਵਿੱਚ ਇੱਕ ਭੋਲਾ ਜਿਹੜਾ ਉਹਨੇ ਇੱਕ ਨਾਮ ਉਜਾਗਰ ਕੀਤਾ, ਨਸ਼ੇ ਦਾ ਦੌਰ ਜਿਹੜਾ ਸੀ, ਨਸ਼ੇ ਦਾ ਰੈਕਟ ਕਰਨ ਵਾਲਾ ਜਿਹੜਾ ਉਹਦਾ ਨਾਮ ਉਜਾਗਰ ਕੀਤਾ, ਜਿਹਦੇ ਕਰਕੇ ਪੰਜਾਬ ਦੇ ਵਿੱਚ ਵੀ ਇੱਕ ਮਾਹੌਲ ਐਸਾ ਕ੍ਰੀਏਟ ਹੋ ਗਿਆ ਵੀ ਜਿਨ੍ਹਾਂ ਜਿਨ੍ਹਾਂ ਨੂੰ ਪੰਜਾਬ ਦੀਆਂ ਵਾਗਡੋਰਾਂ ਦਿੱਤੀਆਂ ਸੀ ਉਹ ਵਾਕਿਆ ਹੀ ਇਸ ਪੰਜਾਬ ਨੂੰ ਇੱਥੋਂ ਤੱਕ ਧਕੇਲਣ ਦੇ ਵਿੱਚ ਵੱਡੇ ਦੋਸ਼ੀ ਸੀ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਉਹੀ ਕੈਪਟਨ ਸਾਹਿਬ ਸੀ ਜਿਹੜੇ ਕਹਿੰਦੇ ਸੀ ਵੀ ਨਸ਼ਾ ਜਿਹੜਾ ਹੈ ਅਸੀਂ 4 ਮਹੀਨਿਆਂ ਦੇ ਵਿੱਚ ਖਤਮ ਕਰ ਦਿਆਂਗੇ। ਪਰ ਦੁੱਖ ਦੀ ਗੱਲ ਇਹ, ਕਾਂਗਰਸ ਦੀ ਸਰਕਾਰ ਰਹੀ ਹੈ, ਕੈਪਟਨ ਸਾਹਿਬ ਰਹੇ ਨੇ, 4 ਮਹੀਨੇ ਤੇ ਗੱਲ ਤੇ ਦੂਰ, ਉਹ 1 ਸਾਲ ਤੱਕ ਆਪਣੇ ਮੰਤਰੀਆਂ ਅਫਸਰਾਂ ਨੂੰ ਮਿਲਣ ਤੱਕ ਵੀ ਨਹੀਂ ਰਹੇ। ਨਸ਼ਾ ਦੂਰ ਕਰਨ ਦੀ ਤੇ ਬੜੀ ਵੱਡੀ ਗੱਲ ਸੀ, ਪਰ ਉਹ ਵੀ ਜੋ ਜੋ ਵਾਅਦੇ ਕੀਤੇ ਸੀ, ਨੌਕਰੀਆਂ ਦੀਆਂ ਗੱਲਾਂ ਕੀਤੀਆਂ ਸੀ, ਕਰਜ਼ਾ ਮਾਫੀ ਦੀਆਂ ਗੱਲਾਂ ਕੀਤੀਆਂ ਸੀ, ਨਸ਼ਾ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਸੀ, ਉਹ ਸਾਰੀਆਂ ਗੱਲਾਂ ਤੇ ਉਹ ਪਾਣੀ ਫੇਰਦੇ ਹੋਏ ਬਾਅਦ ਵਿੱਚ ਆਪ ਹੀ ਜਿਹੜੀ ਹੈ ਕਾਂਗਰਸ ਛੱਡ ਕੇ ਤੇ ਕਿਸੇ ਹੋਰ ਪਾਰਟੀ ਦੇ ਵਿੱਚ ਚਲੇ ਗਏ। ਫਿਰ ਤੁਹਾਨੂੰ ਪਤਾ ਹੋਣਾ ਮਾਝੇ ਦੇ ਵਿੱਚ ਸ਼ਰਾਬ ਕਾਰੋਬਾਰੀ ਕਈ ਮੌਤਾਂ ਜਿਹੜੀਆਂ 125 ਦੇ ਕਰੀਬ ਜਿਹੜੀਆਂ ਨੇ ਉਹ ਮਾਝੇ ਦੇ ਵਿੱਚ ਸ਼ਰਾਬ, ਮਾੜੀ ਸ਼ਰਾਬ ਪੀਣ ਕਰਕੇ ਮੌਤਾਂ ਹੋ ਗਈਆਂ ਸੀ। ਉਸ ਮੌਤਾਂ ਦੇ ਵਿੱਚੋਂ ਜੇ ਉਹਦਾ ਖਖਾਲ ਕੀਤੀ ਗਈ, ਉਹ ਉਹਦੇ ਪਰਦੇ ਥੋੜੇ ਜਿਹੇ ਖੋਲੇ ਗਏ ਤੇ ਵਿੱਚੋਂ ਕਈ ਕਾਂਗਰਸੀ ਜਿਹੜੇ ਲੀਡਰ ਆਪਣੇ ਆਪ 'ਚ ਕਹਿੰਦੇ ਸੀ ਉਹਨਾਂ ਨਾਲ ਤਾਰਾਂ ਮਿਲਦੀਆਂ ਨਜ਼ਰ ਆਉਂਦੀਆਂ ਸੀ। ਪਰ ਅਫਸੋਸ ਮੌਜੂਦਾ ਸਰਕਾਰ ਕਾਂਗਰਸ ਦੀ ਸੀ, ਉਹ ਵੀ ਦੱਬਿਆ ਗਿਆ। ਸੋ ਕਹਿਣ ਦਾ ਭਾਵ ਪੰਜਾਬ ਨੂੰ ਸਰਕਾਰ ਰਹੀ ਇਹਨਾਂ ਦੀ, ਸਾਨੂੰ 3 ਸਾਲ ਹੋਏ ਆਇਆਂ ਨੂੰ, ਪਰ ਜਦੋਂ ਦੀ ਸਾਡੀ ਸਰਕਾਰ ਆਈ ਹੈ ਤੁਸੀਂ ਦੇਖ ਰਹੇ ਹੋ ਪੂਰੀ ਸਖਤੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹਨਾਂ ਦੀ ਇੱਕੋ ਇੱਕ ਸੋਚ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਔਰ ਸਖਤੀ ਨਾਲ, ਅਖੀਰ ਹੁਣ ਸਖਤੀ ਨਾਲ ਅੱਗੇ ਵੀ ਜਿਹੜੇ ਕੇਸ ਆਪਾਂ ਫੜੇ ਨੇ, ਅੱਗੇ ਵੀ ਤੁਸੀਂ ਦੇਖਿਆ ਵਾ ਵੀ ਕਈਆਂ ਕਰੋੜਾਂ ਦੀਆਂ ਜਾਇਦਾਦਾਂ ਜਿਹੜੀਆਂ ਨੇ ਇਹਨਾਂ ਦੀਆਂ ਜ਼ਬਤ ਕੀਤੀਆਂ ਨੇ ਪੂਰੀ ਸਖਤੀ ਦੇ ਨਾਲ।
ਪੰਜਾਬ ਦੇ ਵਿੱਚ ਨਸ਼ਾ ਜਿਹੜਾ ਖਤਮ ਕਰਨ ਦੀ ਮੁਹਿੰਮ ਜਿਹੜੀ ਚੱਲ ਰਹੀ ਹੈ ਔਰ ਇੱਕ ਕਲੀਅਰ ਕੱਟ ਸੰਦੇਸ਼ ਹੈ ਵੀ ਪੰਜਾਬ ਦੇ ਅਸੀਂ ਆਪਣੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚੱਲ ਰਹੀ ਹੈ, ਤਗੜੇ ਹੋਈਏ, ਆਪਾਂ ਆਪਣੇ ਪੰਜਾਬ ਨੂੰ ਫਿਰ ਉਸੇ ਲੀਹਾਂ ਤੇ ਲੈ ਕੇ ਆਈਏ। ਸਾਨੂੰ ਕੱਲੇ ਕੱਲੇ ਨੌਜਵਾਨ ਦੇ ਸਾਥ ਦੀ ਲੋੜ ਹੈ। ਆਓ ਰਲ ਕੇ ਇੱਕ ਐਸੀ ਮੁਹਿੰਮ ਚਲਾਈਏ ਤਾਂ ਜੋ ਕਿ ਸਾਡੀ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਬਚ ਸਕੇ। ਸੋ ਇਹੋ ਸਾਰੇ ਪੰਜਾਬ ਨੂੰ ਵੀ ਬੇਨਤੀ ਹੈ ਔਰ ਮੈਂ ਲੋਕਾਂ ਦੇ, ਮੈਂ ਪਰਿਵਾਰਾਂ ਦੇ ਮਾਂ-ਬਾਪ, ਬੱਚਿਆਂ ਦੇ ਮਾਂ-ਬਾਪਾਂ ਨੂੰ ਵੀ ਬੇਨਤੀ ਕਰਦਾ ਵੀ ਤਗੜੇ ਹੋ ਕੇ ਆਪਣੇ ਬੱਚਿਆਂ ਨੂੰ ਇੱਕ ਸਿੱਧੇ ਰਾਹ ਦੀ ਸੇਧ ਦਈਏ। ਜਿਹੜਾ ਕੋਈ ਵਿਗੜ ਗਿਆ ਉਹਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰੀਏ। ਪਰ ਹੁਣ ਇੱਕ ਗੱਲ ਕਲੀਅਰ ਹੈ, ਜਿਹੜਾ ਵੀ ਕੋਈ ਹੁਣ ਗਲਤੀ ਕਰੂਗਾ ਉਹ ਬਖਸ਼ਿਆ ਨਹੀਂ ਜਾਊਗਾ।